ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਇਹ ਗੁਬਾਰੇ ਭਾਰਤ ਲਈ ਧਮਕੀ ਵਾਲੀ ਡਾਕ ਲਿਆਏ ਨੇ। ਉਰਦੂ ਵਿੱਚ ਲਿਖੀ ਉਸ ਡਾਕ ਨੂੰ ਵੀ ਤੁਸੀਂ ਵੇਖ ਸਕਦੇ ਹੋ। ਇਹ ਗੁਬਾਰੇ ਤੇ ਉਹਨਾਂ ਦੇ ਨਾਲ ਮਿਲੇ ਧਮਕੀ ਵਾਲੇ ਕਾਗਜ਼ ਗੁਰਦਾਸਪੁਰ ਦੇ ਪਿੰਡ ਕੇਸਲ ਦੇ ਵਿੱਚੋਂ ਬਰਾਮਦ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਇਹ ਪਿੰਡ ਦੀਨਾਨਗਰ ਕਸਬੇ ਦੇ ਬਿਲਕੁਲ ਨਜ਼ਦੀਕ ਹੈ। ਜੋ ਕਾਗਜ਼ ਮਿਲਿਆ ਏ, ਉਸ ਤੇ ਲਿਖਿਆ ਗਿਆ ਏ, ਮੋਦੀ ਸੁਣ ਲਵੇ, ਅਯੂਬੀ ਦੀਆਂ ਤਲਵਾਰਾਂ ਸਾਡੇ ਕੋਲ ਨੇ, ਇਸਲਾਮ ਜ਼ਿੰਦਾਬਾਦ। ਲੋਕਾਂ ਨੇ ਦੀਨਾਨਗਰ ਥਾਣੇ ਦੀ ਪੁਲਿਸ ਦੇ ਹਵਾਲੇ ਕਰ ਦਿੱਤੇ ਨੇ। ਉੱਥੇ ਹੀ ਲੋਕਾਂ ਨੇ ਦੱਸਿਆ ਕਿ ਉਹਨਾਂ ਨੇ ਅਜਿਹਾ ਪਹਿਲੀ ਵਾਰ ਵੇਖਿਆ।
ਪੀਲੇ ਰੰਗ ਦੇ ਹੀ ਗੁਬਾਰੇ ਤੇ ਨਾਲ ਇੱਕ ਚਿੱਠੀ ਜਿਹੀ ਲਿਖੀ ਦੀ ਸੀ। ਉਹ ਇੱਧਰ ਦੀ ਹੈ ਹੀ ਨਹੀਂ ਚਿੱਠੀ। ਇੱਧਰ ਦੀ ਕਾਪੀਆਂ ਜਿਹੜੀਆਂ, ਉਹਨਾਂ ਦੀਆਂ ਬਰੀਕ ਲੀਕਾਂ ਹੁੰਦੀਆਂ, ਉਹ ਵੱਡੇ ਸਾਈਜ਼ ਤੇ ਹੀ ਲੀਕਾਂ ਤੇ ਉਹਦੇ ਉੱਤੇ ਉਰਦੂ ਲਿਖੇ ਦਾ ਸੀ। ਉਧਰ ਅਸੀਂ ਆਪ ਵੀ ਮਨਿਆਰੀ ਵਿੱਚ ਨੇ, ਅਸੀਂ ਨਹੀਂ ਕਦੀ ਉੱਦਾਂ ਦੇ ਲਿਆਂਦੇ ਹੀ ਨਹੀਂ, ਨਾ ਦੇਖਿਆ ਤੇ ਨਾ ਅਸੀਂ ਕਦੀ ਲਿਆਂਦੇ ਆ।
ਦੂਜੇ ਪਾਸੇ ਪੁਲਿਸ ਹੁਣ ਇਸ ਗੁਬਾਰੇ ਤੇ ਕਾਗਜ਼ ਦੀ ਜਾਂਚ ਕਰ ਰਹੀ ਹੈ। ਖੁਫੀਆ ਏਜੰਸੀਆਂ ਨੂੰ ਵੀ ਇਸ ਦੀ ਇਤਲਾਹ ਦਿੱਤੀ ਗਈ ਹੈ। ਨਾਲ ਹੀ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵਾਕਈ ਇਹ ਗੁਬਾਰੇ ਤੇ ਕਾਗਜ਼ ਪਾਕਿਸਤਾਨ ਦੇ ਵੱਲੋਂ ਆਏ ਨੇ ਜਾਂ ਫਿਰ ਕਿਸੇ ਸਥਾਨਕ ਸ਼ਖਸ ਨੇ ਇਹ ਸ਼ਰਾਰਤ ਕੀਤੀ ਹੈ।
ਸਾਰੀਆਂ ਸੁਰੱਖਿਆ ਏਜੰਸੀਆਂ ਨੂੰ ਇਹਦੇ ਸੰਬੰਧੀ ਜਿਹੜਾ ਉਹ ਜਾਣੂ ਕਰਵਾਇਆ ਗਿਆ। ਇਹਦਾ ਜਿਹੜਾ ਬਰੀਕੀ ਦੇ ਨਾਲ ਵਿਸ਼ਲੇਸ਼ਣ ਤੇ ਐਨਾਲਿਸਿਸ ਜਿਹੜਾ ਉਹ ਸਾਰੀਆਂ ਹੀ ਸੁਰੱਖਿਆ ਏਜੰਸੀਆਂ ਵੱਲੋਂ ਕੀਤਾ ਜਾ ਰਿਹਾ। ਜੋ ਵੀ ਇਹਦੇ ਵਿੱਚ ਨਜ਼ਰ ਆਇਆ, ਉਹਦੇ ਮੁਤਾਬਕ ਹੀ ਢੁਕਵੀਂ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਹਾਂਜੀ, ਇਹਨੂੰ ਹਰ ਪੱਖ ਤੋਂ ਜਿਹੜਾ ਦੇਖਿਆ ਜਾ ਰਿਹਾ, ਸ਼ਰਾਰਤ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ, ਪਾਕਿਸਤਾਨ ਦੀ ਕਾਰਵਾਈ ਵਜੋਂ ਵੀ ਦੇਖਿਆ ਜਾ ਰਿਹਾ ਜੀ। ਇਹਦੇ ਸੰਬੰਧੀ ਜਿਹੜਾ ਹੈ ਪੂਰਾ ਐਨਾਲਿਸਿਸ ਜਿਹੜਾ ਹੋ ਰਿਹਾ ਤੇ ਫਿਰ ਹੀ ਕਿਸੇ ਸਿੱਟੇ ਤੇ ਪੁੱਜ ਕੇ ਜਿਹੜਾ ਹੈ ਇਹਦੇ ਸੰਬੰਧੀ ਜਿਹੜਾ ਸਪਸ਼ਟ ਕੀਤਾ।
ਇਸੇ ਤਰ੍ਹਾਂ ਪਠਾਨਕੋਟ ਦੇ ਬੰਬਿਆਲ ਸੈਕਟਰ ਵਿੱਚ ਵੀ ਗੁਬਾਰੇ ਮਿਲੇ ਨੇ। ਇਹਨਾਂ ਦੇ ਨਾਲ ਮਿਲੇ ਕਾਗਜ਼ਾਂ ਦੇ ਉੱਤੇ ਲਿਖਿਆ ਗਿਆ ਹੈ, ਮੋਦੀ ਸਰਕਾਰ ਭਾਰਤ ਸਾਡੇ ਨਾਲ ਜੰਗ ਨਹੀਂ ਲੜ ਸਕਦੇ, ਪਾਕਿਸਤਾਨੀ ਅਵਾਮ। ਪੰਜਾਬ ਦੇ ਨਾਲ ਜੁੜੀ ਹਰ ਅਹਿਮ ਖਬਰ ਵੇਖਣ ਲਈ ਸਬਸਕ੍ਰਾਈਬ ਕਰੋ ABP ਸਾਂਝਾ ਦਾ YouTube channel ਤੇ ਲਾਈਕ ਕਰੋ Facebook page.